ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਆਪਾਂ ਅਰਦਾਸ ਕਰਦੇ ਹਾਂ, ਇਸ ਵੀਡੀਓ ਨੂੰ ਦੇਖ ਰਹੀ ਸਾਧ ਸੰਗਤ ਜੀ ਤੇ ਸਾਡੇ ਚੈਨਲ ਨਾਲ ਜੁੜੀ ਸਾਧ ਸੰਗਤ ਜੀ ਤੇ ਬਾਬਾ ਦੀਪ ਸਿੰਘ ਜੀ ਕਿਰਪਾ ਕਰਨ, ਉਹਨਾਂ ਦੀਆਂ ਸਾਰੀਆਂ ਅਰਦਾਸਾਂ ਬੇਨਤੀਆਂ ਪੂਰੀਆਂ ਕਰਨ। ਹੁਣ ਸਾਧ ਸੰਗਤ ਜੀ, ਬੇਨਤੀ ਆ ਜੀ, ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਭਰਨਾ। ਸਾਧ ਸੰਗਤ ਜੀ, ਅੱਜ ਆਪਾਂ ਵਿਚਾਰ ਸਾਂਝੇ ਕਰਾਂਗੇ ਕਿ ਕਿਹੜੇ ਘਰਾਂ ਤੇ ਸ਼ਹੀਦ ਸਿੰਘਾਂ ਦੇ ਪਹਿਰਾ ਹੁੰਦਾ ਹੈ। ਸਾਧ ਸੰਗਤ ਜੀ, ਰੋਜ਼ਾਨਾ ਅੰਮ੍ਰਿਤ ਵੇਲੇ ਤਿੰਨ ਵਜੇ ਦੇ ਕਰੀਬ ਸ਼ਹੀਦ ਸਿੰਘ ਹਰ ਇੱਕ ਸਿੱਖ ਦੇ ਘਰ ਜਾਂਦੇ ਹਨ। ਇਹ ਯਤਨ ਕਰਦੇ ਹਨ ਕਿ ਉਹ ਉੱਠ ਜਾਵੇ ਤੇ ਨਾਮ ਨਾਲ ਜੁੜ ਜਾਵੇ, ਆਪਣਾ ਅੰਮ੍ਰਿਤ ਵੇਲਾ ਸਾਂਭ ਲਵੇ। ਸਾਧ ਸੰਗਤ ਜੀ, ਤਿੰਨ ਵਜੇ ਦੇ ਕਰੀਬ ਆਪਾਂ ਨੂੰ ਜ਼ਰੂਰ ਜਾਗ ਆਉਂਦੀ ਏ, ਆਪਣਾ ਸੁੱਤਾ ਹੋਇਆ ਸਰੀਰ ਜ਼ਰੂਰ ਹਿੱਲਦਾ ਏ ਇੱਕ ਵਾਰ। ਸਾਧ ਸੰਗਤ ਜੀ, ਜਿਸ ਤੋਂ ਤਿੰਨ ਵਜੇ ਨਹੀਂ ਉੱਠਿਆ ਜਾਂਦਾ, ਉਸ ਤੋਂ ਬਾਅਦ 'ਚ ਪੰਜ ਵਜੇ ਫਿਰ ਸ਼ਹੀਦ ਸਿੰਘ ਉਸ ਸਿੱਖ ਦੇ ਘਰ ਜਾਂਦੇ ਹਨ ਤੇ ਜਿਹੜਾ ਉਸ ਟਾਈਮ ਵੀ ਉੱਠ ਪੈਂਦਾ ਹੈ, ਉੱਠ ਕੇ ਨਾਮ ਦਾ ਜਾਪ ਕਰਨ ਲੱਗ ਜਾਂਦਾ ਹੈ, ਉਸ ਤੇ ਸ਼ਹੀਦ ਸਿੰਘ ਬਹੁਤ ਖੁਸ਼ ਹੋ ਜਾਂਦੇ ਹਨ ਤੇ ਜਾਂਦੇ ਹੋਏ ਉਸ ਨੂੰ ਨਾਮ ਦੀਆਂ ਬਖਸ਼ਿਸ਼ਾਂ ਤੇ ਬਰਕਤਾਂ ਦੇ ਜਾਂਦੇ ਹਨ। ਤੇ ਜਿਹੜੇ ਉਸ ਟਾਈਮ ਵੀ ਨਹੀਂ ਉੱਠਦੇ, ਉਸ ਉਹਨਾਂ ਦੇ ਘਰੋਂ ਸ਼ਹੀਦ ਸਿੰਘ ਬਹੁਤ ਉਦਾਸ ਹੋ ਕੇ ਚਲੇ ਜਾਂਦੇ ਹਨ। ਤੇ ਸਾਧ ਸੰਗਤ ਜੀ, ਜਦੋਂ ਸ਼ਹੀਦ ਸਿੰਘ ਉਸ ਸਿੱਖ ਦੇ ਘਰੋਂ ਉਦਾਸ ਹੋ ਕੇ ਬਾਹਰ ਚਲੇ ਜਾਂਦੇ ਹਨ ਤਾਂ ਉਸ ਦੇ ਘਰ ਤੋਂ ਬਾਹਰ ਖੜ੍ਹੀਆਂ ਹੋਈਆਂ ਬਿਮਾਰੀਆਂ, ਅਲਾਮਤਾਂ, ਦੁੱਖ, ਕਲੇਸ਼ ਸਭ ਉਸ ਦੇ ਘਰੇ ਘਰ ਦੇ ਅੰਦਰ ਵੜ ਜਾਂਦਾ ਹੈ। ਸਾਧ ਸੰਗਤ ਜੀ, ਨਾਮ ਦੇ ਸਿਮਰਨ ਦੀ ਕਮਾਈ ਕਰੋ ਤਾਂ ਜੋ ਤੁਹਾਡੇ ਘਰੇ ਸਾਰੇ ਸੁੱਖ ਤੇ ਬਰਕਤਾਂ ਆ ਸਕਣ। ਸਾਧ ਸੰਗਤ ਜੀ, ਇੱਕ ਸਮਾਂ ਸੀ ਜਦੋਂ ਦੇਵਤਿਆਂ ਦਾ ਪਹਿਰਾ ਹੁੰਦਾ ਸੀ, ਪਰ ਹੁਣ ਸਾਧ ਸੰਗਤ ਜੀ ਸ਼ਹੀਦਾਂ ਦਾ ਪਹਿਰਾ ਹੈ। ਜਿੱਥੇ ਵੀ ਕਿਤੇ ਕੀਰਤਨ ਹੁੰਦਾ ਹੈ, ਕਥਾ ਹੁੰਦੀ ਹੈ, ਸੱਚੇ ਮਨੋਂ ਤਨੋਂ ਨਾਮ ਸਿਮਰਨ ਦਾ ਜਾਪ ਹੁੰਦਾ ਹੈ, ਵਾਹਿਗੁਰੂ ਸੱਚੇ ਮਨੋਂ ਤਨੋਂ ਸੇਵਾ ਹੁੰਦੀ ਹੈ, ਉੱਥੇ ਹੀ ਸ਼ਹੀਦਾਂ ਸਿੰਘਾਂ ਦਾ ਪਹਿਰਾ ਹੁੰਦਾ ਏ। ਤੇ ਸਾਧ ਸੰਗਤ ਜੀ, ਜਿਸ ਘਰ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੈ ਤੇ ਉਸ ਘਰ ਦੇ ਸਾਰੇ ਮੈਂਬਰਾਂ ਵੱਲੋਂ ਮਨੋਂ ਤਨੋਂ ਗੁਰੂ ਦੀ ਸੇਵਾ ਹੋ ਰਹੀ ਏ, ਉਸ ਕਮਰੇ ਵਿੱਚ ਵੀ ਸਾਧ ਸੰਗਤ ਜੀ ਸ਼ਹੀਦ ਸਿੰਘਾਂ ਦਾ ਪਹਿਰਾ ਹੁੰਦਾ ਹੈ, ਜਿਸ ਕਮਰੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੁੰਦਾ ਹੈ। ਸਾਧ ਸੰਗਤ ਜੀ, ਜਿੱਥੇ ਵੀ ਤੁਸੀਂ ਸ਼ਹੀਦਾਂ ਸਿੰਘਾਂ ਨੂੰ ਹਾਜ਼ਰ ਨਾਜ਼ਰ ਮੰਨ ਕੇ ਸੇਵਾ ਕਰੋਗੇ, ਨਾਮ ਜਪੋਗੇ, ਵਾਹਿਗੁਰੂ ਜੀ ਉਸ ਹਰ ਥਾਂ ਤੇ ਸ਼ਹੀਦ ਸਿੰਘ ਤੁਹਾਡੇ ਕੋਲ ਹਾਜ਼ਰ ਹੋਣਗੇ, ਤੁਹਾਡੀ ਦੁੱਖ ਦੀ ਘੜੀ ਵਿੱਚ, ਔਖੀ ਘੜੀ ਵਿੱਚ ਤੁਹਾਡਾ ਸਾਥ ਦੇਣਗੇ, ਤੁਹਾਡੇ ਸਾਰੇ ਕਾਰਜ ਸਿੱਧ ਕਰਨਗੇ। ਸਾਧ ਸੰਗਤ ਜੀ, ਤੁਸੀਂ ਕਦੇ ਨਾਨਕਸਰ ਜਾਓਗੇ ਤਾਂ ਦੇਖਿਓ, ਉੱਥੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਅੱਗੇ ਕੁਛ ਜਗ੍ਹਾ ਖਾਲੀ ਛੱਡੀ ਹੁੰਦੀ ਹੈ, ਗੁਲਦਸਤੇ, ਫੁਲਾਰ ਤੇ ਹੋਰ ਚੀਜ਼ਾਂ ਰੱਖੀਆਂ ਹੁੰਦੀਆਂ ਹਨ।
ਸਾਧ ਸੰਗਤ ਜੀ, ਉਹ ਜਗ੍ਹਾ ਸ਼ਹੀਦ ਸਿੰਘਾਂ ਦੇ ਬੈਠਣ ਲਈ ਛੱਡੀ ਹੁੰਦੀ ਹੈ, ਕਿਉਂਕਿ ਜਦੋਂ ਸਾਧ ਸੰਗਤ ਜੀ ਉੱਥੇ ਕੀਰਤਨ ਹੁੰਦਾ ਹੈ ਤਾਂ ਉੱਥੇ ਸ਼ਹੀਦ ਸਿੰਘਾਂ ਦਾ ਪਹਿਰਾ ਲੱਗਦਾ ਹੈ, ਸ਼ਹੀਦ ਸਿੰਘ ਉੱਥੇ ਹਾਜ਼ਰ ਹੁੰਦੇ ਹਨ ਉਸ ਟਾਈਮ। ਸਾਧ ਸੰਗਤ ਜੀ, ਪਿਛਲ ਰਾਤ ਨੂੰ ਜਾਗਣਾ ਸ਼ੁਰੂ ਕਰੋ। ਸਾਧ ਸੰਗਤ ਜੀ, ਇਹ ਸਨ ਕੁਝ ਨੁਸਖੇ ਜਿਨ੍ਹਾਂ ਨੂੰ ਅਪਣਾਉਣ ਨਾਲ ਆਪਣੇ ਘਰ ਤੇ ਸ਼ਹੀਦਾਂ ਸਿੰਘਾਂ ਦਾ ਪਹਿਰਾ ਹੋ ਜਾਂਦਾ ਹੈ, ਉਹਨਾਂ ਦੀ ਕਿਰਪਾ ਹੋ ਜਾਂਦੀ ਹੈ ਤੇ ਆਪਣੇ ਘਰ ਤੋਂ ਸਾਰੇ ਦੁੱਖ, ਸੰਕਟ, ਕਲੇਸ਼ ਖਤਮ ਹੋ ਜਾਂਦੇ ਹਨ। ਤੇ ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਨੂੰ ਦੇਖਣ ਲਈ ਧੰਨ ਧੰਨ ਬਾਬਾ ਦੀਪ ਸਿੰਘ ਚੈਨਲ ਨਾਲ ਜੁੜੇ ਰਹਿਣਾ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਭਰਨਾ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।